ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸ਼ਰਨਾਈ। ਨਾਨਕ ਕੀ ਪ੍ਰਭੂ ਬੇਨਤੀ, ਆਪਣੀ ਭਗਤੀ ਲਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ, ਧੰਨਤਾ ਦੇ ਯੋਗ ਹੋ, ਗੁਰੂ ਕੀਆਂ ਵਡਿਆਈਆਂ ਦੇ ਪਾਤਰ ਹੋ ਪਿਆਰਿਓ, ਜੋ ਸਤਿਗੁਰਾਂ ਦੀ ਪਾਵਨ ਪਵਿੱਤਰ ਬਾਣੀ ਵਿੱਚੋਂ ਕਥਾ ਸਰਵਣ ਕਰ ਰਹੇ ਹੋ, ਇਤਿਹਾਸ ਸਰਵਣ ਕਰ ਰਹੇ ਹੋ, ਆਪਣੇ ਜੀਵਨ ਨੂੰ ਸਫਲ ਬਣਾ ਰਹੇ ਹੋ। ਕਿਉਂਕਿ ਮਹਾਰਾਜ ਕਹਿੰਦੇ, ਇਹ ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਪੱਖੜੈ ਮੁੱਕਦੀ ਚਲਦੀ ਰਹਿਣ। ਕਿਹੜੇ ਪਾਸੇ ਲੱਗਿਆ ਹੈ ਤੂੰ ਮਨੁੱਖਾ? ਜਿਹੜੇ ਕੰਮ ਲਈ ਤੂੰ ਆਇਆ ਸੀ ਉਹ ਕਰਦਾ ਨਹੀਂ। ਪ੍ਰਾਣੀ ਲਾਹਾ ਲੈ ਲੈ, ਇਹ ਜਨਮ ਮਿਲਿਆ, ਇਹਦਾ ਲਾਹਾ ਲੈ। ਤੂੰ ਕਿਹੜੇ ਕੰਮਾਂ 'ਚ ਪੈ ਗਿਆ ਹੈ? ਮਹਾਰਾਜ ਕਹਿੰਦੇ ਆ, ਗੁਰੂ ਨਾਲ ਜੁੜਨਾ ਹੈ, ਬਾਣੀ ਨਾਲ ਜੁੜਨਾ ਹੈ। ਲਾਹਾ ਖੱਟੋ ਦਿਹਾੜੀ। ਇਹ ਗੁਰੂ ਦੀ ਬਾਣੀ ਪੜ੍ਹ ਪੜ੍ਹ ਕੇ ਜਿਹੜੀ ਦਿਹਾੜੀ ਸਾਡੀ ਸ਼ੁਰੂ ਹੁੰਦੀ ਹੈ ਸਵੇਰੇ ਤੋਂ, ਕਹਿੰਦੇ ਖੱਟ ਲਓ ਪਿਆਰਿਓ, ਲਾਹਾ ਖੱਟ ਲਓ, ਦਿਹਾੜੀ ਬਣਾ ਲਓ, ਲਾ ਲਓ ਦਿਹਾੜੀ। ਜਿੱਦਾਂ ਦੁਨਿਆਵੀ ਰੋਟੀ ਕਮਾਉਣ ਲਈ ਵੀ ਦਿਹਾੜੀ ਜ਼ਰੂਰੀ ਹੈ, ਇੱਥੇ ਵੀ ਮਹਾਰਾਜ ਦਿਹਾੜੀ ਦੀ ਗੱਲ ਕਰਦੇ ਨੇ। ਜਿੱਥੇ ਉਹ ਦਿਹਾੜੀਆਂ ਕਮਾਉਣੀਆਂ ਹਨ, ਉੱਥੇ ਇਹ ਨਾਮ ਦੀ ਦਿਹਾੜੀ ਵੀ ਕਮਾਉਣੀ। ਸੋ ਅੱਜ ਪਾਤਸ਼ਾਹ ਪੰਚਮ ਪਿਤਾ ਬਖਸ਼ਿਸ਼ ਕਰਨ ਨੇ ਸੋਧਾ ਰਹਿਰਾਸ ਸਾਹਿਬ ਜੀ ਦੀ ਬਾਣੀ ਅੰਦਰ ਰਾਗ ਗੁਜਰੀ ਮਹੱਲਾ ਪੰਜਵਾਂ। ਪੰਚਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਗੁਜਰੀ ਰਾਗ ਵਿੱਚ ਉਚਾਰਿਆ ਇਹ ਸ਼ਬਦ। ਸਾਹਿਬ ਕਹਿੰਦੇ ਨੇ, ਕਾਹੇ ਰੇ ਮਨ ਚਿਤਵੈ ਉਦਮ, ਜਾਂ ਆਹਰ ਹਰਿ ਜੀਉ ਪਰਿਆ।
ਸੈਲ ਪੱਥਰ ਮੈਂ ਜੰਤ ਉਪਾਏ, ਤਾ ਕਾ ਰਿਜਕ ਆਗੇ ਕਰ ਧਰਿਆ। ਹੇ ਮਨਾ, ਤੂੰ ਉਦਮ ਦਾ ਖਿਆਲ ਕਿਉਂ ਕਰਦਾ? ਕਾਹੇ ਰੇ ਮਨ ਚਿਤਵਹਿ ਉਦਮ। ਹੇ ਮਨਾ, ਤੂੰ ਉਦਮ ਦਾ ਖਿਆਲ ਕਿਉਂ ਕਰਦਾ ਹੈ? ਜਦੋਂ ਕਿ ਪ੍ਰਭੂ ਨੂੰ ਤੇਰਾ ਫਿਕਰ ਹੈ, ਤੂੰ ਕਿਉਂ ਆਪਣੀ ਚਿੰਤਾ ਕਰਦਾ ਹੈ? ਉਸ ਪਰਮਾਤਮਾ ਨੇ ਤੈਨੂੰ ਸੰਸਾਰ ਵਿੱਚ ਭੇਜਿਆ ਨਾ, ਉਹ ਤੇਰਾ ਬਹੁਤ ਫਿਕਰ ਕਰਦਾ ਹੈ। ਇੱਕ ਵਾਰੀ ਵਾਹਿਗੁਰੂ ਕਹਿਣਾ ਹੈ, ਉਹ ਤੇਰੇ ਲਾਗੇ ਹੋ ਜਾਂਦਾ ਹੈ, ਤੇਰੇ ਨਾਲ ਅਸ਼ੀਰਵਾਦ ਦੇਣ ਵਾਸਤੇ ਤੈਨੂੰ ਪਿਆਰ ਕਰਦਾ ਹੈ। ਤੂੰ ਕਿਉਂ ਫਿਕਰ ਕਰਦਾ ਹੈ ਪਿਆਰਿਆ? ਕਹਿੰਦੇ ਇੱਥੇ ਤਾਂ ਮਹਾਰਾਜ ਦੱਸਦੇ ਨੇ, ਕਹਿੰਦੇ ਸੈਲ ਪੱਥਰ ਮੈਂ ਜੰਤ ਉਪਾਏ, ਤਾ ਕਾ ਰਿਜਕ ਆਗੇ ਕਰ ਧਰਿਆ। ਕਹਿੰਦੇ ਸਿੱਲਾਂ ਪੱਥਰਾਂ ਵਿੱਚ ਜੋ ਵੀ ਪੈਦਾ ਕੀਤੇ ਹਨ ਨਾ, ਉਹਨਾਂ ਦਾ ਰਿਜ਼ਕ ਵੀ ਅੱਗੇ ਹੀ ਰੱਖਿਆ ਹੁੰਦਾ ਉਹਨਾਂ ਦੇ। ਹੁਣ ਕੋਈ ਪੁਰਖ ਕਹਿੰਦਾ ਵੀ ਇਹ ਕਿੱਦਾਂ ਹੈ ਭਈ, ਸਿੱਲਾਂ ਪੱਥਰਾਂ 'ਚ ਤੇ ਕੁਛ ਹੁੰਦਾ ਹੀ ਨਹੀਂ, ਉੱਥੇ ਕਿੱਦਾਂ ਆਹਾਰ ਪਹੁੰਚਦਾ ਹੈ? ਇੱਕ ਸਾਖੀ ਆਉਂਦੀ ਆਪਣੇ ਇਤਿਹਾਸ ਵਿੱਚ ਮਹਾਰਾਜ, ਇਸ ਸ਼ਬਦ ਦੇ ਉੱਤੇ ਵਿਚਾਰ ਹੁੰਦੀ ਹੈ ਨਾ, ਕਹਿੰਦੀ ਕਿੱਦਾਂ ਹੋ ਸਕਦਾ ਹੈ, ਸਿੱਲਾਂ ਪੱਥਰਾਂ 'ਚ ਭੋਜਨ ਕਿੱਦਾਂ ਹੋ ਸਕਦਾ ਹੈ? ਇੱਕ ਗੁਰਸਿੱਖ ਸੀਗਾ, ਡੇਲੀ ਨਿਤਨੇਮੀ, ਮਹਾਰਾਜ ਦੇ ਦਰਸ਼ਨ ਕਰਦਾ ਸੀ। ਇਹਦਾ ਨਿਤਨੇਮ ਸੀ ਕਿ ਮਹਾਰਾਜ ਦੇ ਦਰਸ਼ਨ ਕਰਨ ਜਾਣਾ ਹੈ। ਝੱਖੜ ਝਾਂਗੀ ਮੀਂਹੁ ਵਰਸੇ ਭੀ ਗੁਰ ਦੇਖਣ ਜਾਈ। ਅੱਜ ਉਹਦਾ ਟੈਸਟ ਦਾ ਦਿਨ ਆ ਗਿਆ ਪਿਆਰੀ ਸਾਧ ਸੰਗਤ ਜੀ। ਬਹੁਤ ਮੀਂਹ, ਹਨੇਰੀ, ਝੱਖੜ ਚੱਲਣਾ ਸ਼ੁਰੂ ਹੋ ਗਿਆ। ਉਧਰੋਂ ਉਹਨੇ ਗੁਰੂ ਚਰਨਾਂ 'ਚ ਨਮਸਕਾਰ ਕਰਨ ਜਾਣਾ ਸੀ, ਉਧਰੋਂ ਹਨੇਰੀ ਮੀਂਹ ਨੇ ਤਾਂ ਕੁਛ ਦਿਸਦਾ ਵੀ ਨਹੀਂ ਸੀ ਰਸਤਾ। ਇੰਨਾ ਝੱਖੜ ਹਨੇਰੀ ਆ ਗਿਆ। ਮਹਾਰਾਜ ਬੇਨਤੀ ਕਰਦਾ, ਅਰਦਾਸ ਕਰਦਾ ਖੜ੍ਹਾ ਹੋ ਕੇ ਗੁਰੂ ਸਾਹਿਬ ਦੇ ਚਰਨਾਂ 'ਚ, ਗੁਰੂ ਸਾਹਿਬ ਜੀ, ਮੈਂ ਆਪਦੇ ਦਰਸ਼ਨਾਂ ਤੋਂ ਬਿਨਾਂ ਰਹਿ ਨਹੀਂ ਸਕਦਾ, ਇਹ ਹਨੇਰੀ ਝੱਖੜ ਬੰਦ ਕਰਾਓ, ਮੈਂ ਆਪ ਦੇ ਦਰਸ਼ਨ ਕਰਨੇ ਹਨ। ਮਹਾਰਾਜ ਜੀ ਆਪਣੇ ਸੇਵਕਾਂ ਦੀ ਅਰਦਾਸ ਨੇੜੇ ਹੋ ਕੇ ਸੁਣਦਾ ਹੈ। ਜਦੋਂ ਅਰਦਾਸ ਬੇਨਤੀ ਸਰਵਣ ਕੀਤੀ, ਮਹਾਰਾਜ ਜੀ ਨੇ ਸੁਣਿਆ ਤੇ ਹਨੇਰੀ ਝੱਖੜ ਬੰਦ ਹੋ ਗਿਆ। ਗੁਰਸਿੱਖ ਗਿਆ, ਮਹਾਰਾਜ ਨੇ ਪਿੱਠ ਕਰ ਲਈ ਪਿਆਰਿਓ। ਗਿਆ ਤੇ ਉਹ ਦਰਸ਼ਨਾਂ ਲਈ ਸੀ, ਪਰ ਅੱਜ ਮਹਾਰਾਜ ਦਰਸ਼ਨ ਨਹੀਂ ਦੇ ਰਹੇ। ਮਹਾਰਾਜ ਜੀ ਦਰਸ਼ਨ ਨਹੀਂ ਦੇ ਰਹੇ। ਪਿਆਰੀ ਸਾਧ ਸੰਗਤ ਜੀ, ਬੇਨਤੀ ਕਰਦਾ, ਮਹਾਰਾਜ, ਮੇਰੇ ਤੋਂ ਕੀ ਗੁਨਾਹ ਹੋ ਗਿਆ? ਆਪ ਜੀ ਦਰਸ਼ਨ ਕਿਉਂ ਨਹੀਂ ਦੇ ਰਹੇ? ਮੈਨੂੰ ਮਾਫ ਕਰ ਦਿਓ, ਜੇ ਮੇਰੀ ਕੋਈ ਗਲਤੀ ਹੋ ਗਈ, ਭੁੱਲ ਹੋ ਗਈ, ਮਾਫੀ ਦੇ ਦਿਓ ਮਹਾਰਾਜ, ਬਖਸ਼ ਦਿਓ। ਅਸੀਂ ਤੇ ਖਿਨ ਖਿਨ ਭੁੱਲਣਹਾਰ ਹਾਂ, ਆਪ ਹੀ ਆਪ ਜਾਣੀ ਜਾਣ ਪਿਤਾ ਹੋ। ਸੋ ਮਹਾਰਾਜ ਕਹਿੰਦੇ, ਭਾਈ, ਤੂੰ ਹਨੇਰੀ ਝੱਖੜ ਬੰਦ ਕਰਾ ਕੇ ਆਇਆ ਤੇ ਇਹ 84 ਲੱਖ ਜੋਨੀ ਨੂੰ ਅਸੀਂ ਰਿਜ਼ਕ ਪਹੁੰਚਾਉਣਾ, ਉਹਨਾਂ ਦਾ ਰਾਸ਼ਨ ਪਹੁੰਚਾਉਣਾ। ਤੂੰ ਉਹਦੀ ਕੰਮ ਵਿੱਚ, ਅਕਾਲ ਪੁਰਖ ਦੇ ਕੰਮ ਵਿੱਚ ਵਿਘਨ ਪਾ ਕੇ ਆਇਆ। ਭਾਈ, ਜੇ ਤੂੰ ਦਰਸ਼ਨ ਕਰਨੇ ਹਨ, ਝੱਖੜ ਝਾਂਗੀ ਮੀਂਹੁ ਵਰਸੈ, ਭੀ ਗੁਰ ਦੇਖਣ ਜਾਈ। ਜੇ ਮੀਂਹ ਹਨੇਰੀ ਝੱਖੜ ਆਉਂਦਾ ਤੇ ਆਵੇ, ਤੂੰ ਜੇ ਦਰਸ਼ਨ ਕਰਨਾ ਤਾਂ ਮੀਂਹ ਹਨੇਰੀ ਝੱਖੜ 'ਚ ਆ, ਕਿਉਂ ਬੰਦ ਮਤ ਕਰਾ, ਤੂੰ ਬੰਦ ਕਿਉਂ ਕਰਾਇਆ ਭਈ? ਮਹਾਰਾਜ, ਮੈਨੂੰ ਦੱਸ ਦਿਓ, ਸਮਝਾ ਦਿਓ, ਮੇਰੇ ਤੋਂ ਕੀ ਗਲਤੀ ਹੋ ਗਈ? ਮਹਾਰਾਜ ਕਹਿੰਦੇ, ਇਹ ਜਿਹੜਾ ਮੀਂਹ, ਹਨੇਰੀ, ਝੱਖੜ, ਬਾਂਹ ਬਲੋਲੇ, ਹਨੇਰੀਆਂ ਹਵਾਵਾਂ ਬਣਾਈਆਂ ਹਨ ਨਾ ਉਸਨੇ, ਇਹ ਮੈਦਾਨੀ ਇਲਾਕੇ ਵਿੱਚੋਂ ਇਹ ਆਹਾਰ, ਹੁਣ ਤੁਸੀਂ ਦੇਖਿਆ ਹੋਣਾ ਜਦੋਂ ਕਣਕਾਂ ਵੱਢਦੇ ਹਾਂ, ਬਾਂਹ ਬਲੋਲੇ ਆਉਂਦੇ, ਬੜੇ ਬਾਂਹ ਬਲੋਲੇ ਆਉਂਦੇ ਹਨ, ਕਈ ਤਰ੍ਹਾਂ ਦੀ ਤੇਜ਼ ਹਵਾਵਾਂ ਆਉਂਦੀਆਂ ਹਨ ਜੋ ਕਿ ਸਭ ਕੁਛ ਉਡਾ ਕੇ ਲੈ ਜਾਂਦੀਆਂ। ਉਹ ਫਿਰ ਜਿਹੜਾ ਰਾਸ਼ਨ ਪਾਣੀ ਉਸ ਹਵਾ ਦੇ ਵਿੱਚ ਉੱਡਦਾ ਹੈ ਨਾ, ਉਹ ਇੰਨੀ ਜ਼ਬਰਦਸਤ ਤਰੀਕੇ ਨਾਲ ਉੱਥੇ ਪਹੁੰਚਦਾ ਹੈ ਕਿ ਜਿੱਥੇ ਉਹ ਕੀੜੇ ਮਕੌੜੇ ਵਿਚਾਰੇ ਬੈਠੇ ਹਨ ਨਾ, ਉਹ ਇੰਨੇ ਪ੍ਰੈਸ਼ਰ ਨਾਲ ਉੱਥੇ ਹਵਾ ਨਾਲ ਜਾਂਦਾ ਹੈ, ਉਹਨਾਂ ਦੇ ਅੱਗੇ ਉਹਨਾਂ ਤੱਕ ਪਹੁੰਚ ਜਾਂਦਾ ਹੈ ਖਾਣ ਵਾਸਤੇ। ਤੇ ਕਹਿੰਦੇ ਹੁਣ ਉਹਨਾਂ ਨੂੰ ਕੌਣ ਪਹੁੰਚਾਊਗਾ ਵੀ ਤੂੰ ਤੇ ਸਾਰਿਆਂ ਦਾ ਪਾਪ ਖੱਟ ਲਿਆ ਦਰਸ਼ਨ ਕਰਨ ਲਈ। ਨਾ ਕਰਦਾ ਦਰਸ਼ਨ, ਕੱਲ੍ਹ ਨੂੰ ਕਰ ਲੈਂਦਾ। ਨਹੀਂ ਮਹਾਰਾਜ, ਮੈਂ ਰਹਿ ਨਹੀਂ ਸਕਦਾ। ਫਿਰ ਨਹੀਂ ਰਹਿ ਸਕਦਾ ਤਾਂ ਭਾਈ ਝੱਖੜ ਝਾਂਗੀ ਮੀਂਹੋਂ ਵਰਸੇ, ਭੀ ਗੁਰ ਦੇਖਣ ਆਈ, ਭਾਈ ਬੰਦ ਨਾ ਕਰਾਈਂ, ਬਹੁਤ ਵੱਡਾ ਪਾਪ ਕਰ ਰਿਹਾ ਤੂੰ। ਅੱਛਾ ਮਹਾਰਾਜ, ਮੈਨੂੰ ਮਾਫ ਕਰ ਦਿਓ, ਗਲਤੀ ਹੋ ਗਈ। ਸੋ ਇਸ ਤਰ੍ਹਾਂ ਕਰਕੇ ਸੈਲ ਪੱਥਰ ਮੈਂ ਜੰਤ ਉਪਾਏ, ਤਾ ਕਾ ਰਿਜ਼ਕ ਆਗੇ ਕਰ ਧਰਿਆ। ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ। ਇਹ ਸਾਰੀ ਬੁੱਧੀ ਜਿਹੜੀ ਹੈ ਸਾਨੂੰ ਗੁਰੂ ਚਰਨਾਂ ਵਿੱਚ ਆ ਕੇ ਪ੍ਰਾਪਤ ਹੁੰਦੀ ਹੈ, ਗਲਤ ਕੀ ਤੇ ਸਹੀ ਕੀ ਹੈ, ਕੀ ਕੁਛ ਅਸੀਂ ਕਰਨਾ। ਕਹਿੰਦੇ ਸਤ ਸੰਗਤ ਵਿੱਚ ਆ ਕੇ ਇਹ ਜੀਵ ਤਰ ਜਾਂਦਾ, ਪਤਾ ਲੱਗ ਜਾਂਦਾ ਭਈ ਮੈਂ ਕੀ ਕਰਨਾ, ਕਿਉਂ ਸੰਸਾਰ ਵਿੱਚ ਆਇਆ ਸੀ, ਮੈਂ ਕੀ ਗਲਤੀਆਂ ਕਰਦਾ, ਕਿਹੜੀਆਂ ਨਹੀਂ ਕਰਨੀਆਂ। ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਰਹਾਉ। ਗੁਰੂ ਦੀ ਕਿਰਪਾ ਨਾਲ ਉੱਤਮ ਪਦਵੀ ਪ੍ਰਾਪਤ ਹੁੰਦੀ ਹੈ ਤੇ ਸੁੱਕੀ ਕਾਠ ਵੀ ਹਰੀ ਹੋ ਗਈ, ਸੁੱਕਾ ਸੜਿਆ ਮਨ ਵੀ ਹਰਿਆ ਭਰਿਆ ਹੋ ਗਿਆ। ਕਿਉਂਕਿ ਅੰਮ੍ਰਿਤ ਧਾਰਾ, ਅੰਮ੍ਰਿਤਮਈ ਕਥਾ ਜਿਹੜੀ ਹੈ ਨਾ, ਬਾਣੀ ਦੀ ਕਥਾ, ਕਥਾ ਦੀ ਥਰੂ ਇਹ ਅੰਮ੍ਰਿਤ ਉਸ ਸੁੱਕੀ ਧਰਤੀ, ਬੰਜਰ ਧਰਤੀ ਜਿਹੜੀ ਹੋ ਗਈ ਸੀ ਨਾ, ਸਾਡਾ ਹਿਰਦਾ ਮਨ ਰੂਪ, ਇਹ ਸੁੱਕਾ ਹੁਣ ਹਰਿਆ ਹੋਣਾ ਸ਼ੁਰੂ ਹੋ ਗਿਆ। ਇੱਥੇ ਰੋਜ਼ ਅੰਮ੍ਰਿਤ ਪਾਉਣਾ ਹੈ, ਰੋਜ਼ ਕਥਾ ਸੁਣਨੀ ਹੈ, ਰੋਜ਼ ਬਾਣੀ ਸੁਣਨੀ ਹੈ। ਸੁੱਕੀ ਕਾਠ ਵੀ ਹਰੀ ਹੋ ਗਈ। ਜਨਨ ਪਿਤਾ ਲੋਕ ਸੁਤ ਬਿਨਤਾ, ਕੋਇ ਨ ਕਿਸ ਕੀ ਤਰਿਆ। ਸਿਰ ਸਿਰ ਰਿਜਕ ਸੰਬਾਹੇ ਠਾਕੁਰ, ਕਾਹੇ ਮਨ ਭਉ ਕਰਿਆ। ਕਹਿੰਦੇ ਕੋਈ ਵੀ ਕਿਸੇ ਦਾ ਸਹਾਰਾ ਨਹੀਂ ਹੈ। ਹਰ ਇੱਕ ਜੀਵ ਨੂੰ ਮਾਲਕ ਰਿਜ਼ਕ ਦਿੰਦਾ ਹੈ। ਫਿਰ ਮਨ ਵਿੱਚ ਡਰ ਕਿਉਂ ਕਰਦੇ ਹੋ? ਫਿਰ ਅੱਗੇ ਚੱਲ ਕੇ ਕਹਿੰਦੇ ਭਾਈ, ਊਡੇ ਊਡ ਆਵੇ ਸੈ ਕੋਸਾ। ਕੂੰਜਾਂ ਉੱਡ ਉੱਡ ਕੇ ਕਿੰਨੇ ਕਿੰਨੇ ਸੌ ਕਿਲੋਮੀਟਰ ਦੂਰ ਚਲ ਜਾਂਦੀਆਂ ਹਨ।
ਊਡੈ ਊਡ ਆਵੇ ਸੈ ਕੋਸਾ, ਤਿਸ ਪਾਛੇ ਬਛਰੇ ਛਰਿਆ। ਉਹਨਾਂ ਦੇ ਬੱਚੇ ਪਿੱਛੇ ਆਲ੍ਹਣਿਆਂ ਵਿੱਚ ਹੁੰਦੇ ਹਨ ਤੇ ਉਹ ਤਾਂ ਦੂਰ ਚਲ ਜਾਂਦੀਆਂ, ਫਿਰ ਉਹਨਾਂ ਦੇ ਬੱਚਿਆਂ ਦੀ ਪਾਲਣਾ ਕੌਣ ਕਰਦਾ ਹੈ? ਮਹਾਰਾਜ ਕਹਿੰਦੇ, ਤੂੰ ਚਿੰਤਾ ਮਤ ਕਰ, ਇਹ ਸਾਰਿਆਂ ਦੀ ਪਾਲਣਾ ਪਰਮੇਸ਼ਰ ਆਪ ਕਰਦਾ ਹੈ। ਤਿਸ ਪਾਛੇ ਬਛਰੇ ਛਰਿਆ। ਇਹ ਕੂੰਜਾਂ ਸੈਂਕੜੇ ਕੋਹ ਤੋਂ ਉੱਡ ਕੇ ਆਉਂਦੀਆਂ ਹਨ, ਉਹ ਆਪਣੇ ਪਿੱਛੇ ਬੱਚੇ ਛੱਡ ਆਉਂਦੀਆਂ ਹਨ। ਤਿਨ ਕਵਣ ਖਿਲਾਵੈ ਕਵਣ ਚੁਗਾਵੈ, ਮਨ ਮੈਂ ਸਿਮਰਨ ਕਰਿਆ। ਉਹਨਾਂ ਨੂੰ ਕੌਣ ਖਵਾਉਂਦਾ, ਕੌਣ ਚੁਗਾਉਂਦਾ? ਉਹ ਮਨ ਵਿੱਚ ਬੱਚਿਆਂ ਦੀ ਯਾਦ ਕਰਦੀਆਂ ਹਨ। ਸਭ ਨਿਧਾਨ ਦਸ ਅਸ ਸਥਾਨ, ਸਾਰੇ ਖਜ਼ਾਨੇ ਅਤੇ 18 ਸਿੱਧੀਆਂ ਠਾਕੁਰ ਕਰ ਤਲ ਧਰਿਆ। ਇਹ ਸਾਰੇ ਖਜ਼ਾਨੇ ਮਾਲਕ ਦੇ ਹੱਥ ਦੀ ਤਲੀ ਦੇ ਉੱਤੇ ਰੱਖੇ ਹੋਏ ਆ, ਜਿਹਨੂੰ ਚਾਹੇ ਮਿੰਟਾਂ ਸਕਿੰਟਾਂ 'ਚ ਪਹੁੰਚਾ ਦਿੰਦਾ। ਜਨ ਨਾਨਕ ਸਦ ਬਲ ਸਦ ਬਲ ਜਾਈ, ਬਲ ਬਲ ਜਾਈ। ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨਾ ਪਾਰਾਵਰਿਆ। ਸਦਾ ਹੀ ਬਲਿਹਾਰੇ ਜਾਂਦਾ ਹਾਂ, ਤੇਰਾ ਅੰਤ ਨਹੀਂ ਪਾਰਾਵਰਿਆ। ਤੇਰਾ ਅੰਤ ਜਾਂ ਪਾਰਾਵਾਰ ਨਹੀਂ ਪਾਇਆ ਜਾਂਦਾ। ਆਸਾ ਦੀ ਰਾਗ ਆਸਾ ਮਹੱਲਾ ਚੌਥਾ ਸੋ ਪੁਰਖ, ਇਹਦੀ ਵਿਚਾਰ ਆਪਾਂ ਸਤ ਸੰਗਤ ਕੱਲ੍ਹ ਰੋਜ਼ ਕਰਾਂਗੇ। ਸੋ ਅੱਜ ਆਪਾਂ ਇੱਥੇ ਹੀ ਫਤਿਹ ਗਜਾਈਏ। ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਸਾਧ ਸੰਗਤ ਜੀ, ਆਪ ਜੀ ਲਾਈਕ ਸ਼ੇਅਰ ਨਹੀਂ ਕਰਦੇ ਨਾ ਲਾਈਕ ਵੀ ਨਹੀਂ ਕਰਦੇ। ਲਾਈਕ ਵੀ ਬਹੁਤ ਘੱਟ ਹੁੰਦੇ ਨੇ। ਜਿੱਥੇ ਅੰਗੂਠੇ ਵਰਗਾ ਨਿਸ਼ਾਨ ਹੈ ਨਾ, ਉੱਥੇ ਜ਼ਰੂਰ ਦੱਬਿਆ ਕਰੋ। ਉਹ ਲਾਈਕ ਦਾ ਨਿਸ਼ਾਨ ਹੈ, ਉਹ ਆਪ ਜੀ ਦਬਾਓਗੇ ਨਾ ਤੇ ਫਿਰ ਅੱਗੇ ਆਪ ਜੀ ਦੇ ਜਿੱਥੇ ਜਿੱਥੇ ਤੱਕ ਕਨੈਕਸ਼ਨ ਹੈ, ਉੱਥੇ ਤੱਕ ਬਾਣੀ ਪਹੁੰਚ ਜਾਣੀ ਹੈ।
ਲਾਈਕ ਕਰ ਦਿਆ ਕਰੋ ਜਰੂਰ। ਇੱਕ ਸ਼ੇਅਰ ਹੈ, ਇੱਕ ਲਾਈਕ ਹੈ। ਇਹ ਲਾਈਕ ਤੇ ਸ਼ੇਅਰ ਕਰਨਾ, ਸਬਸਕ੍ਰਾਈਬ ਜਰੂਰ ਕਰਨਾ। ਜਿਨ੍ਹਾਂ ਨੇ ਕਰ ਦਿੱਤਾ ਪਿਆਰਿਓ, ਧੰਨਵਾਦ। ਜਿਹਨੇ ਨਹੀਂ ਕੀਤਾ, ਉਹ ਵੀ ਬੇਨਤੀ ਹੈ ਉਹਨਾਂ ਦੇ ਚਰਨਾਂ 'ਚ ਭਾਈ, ਵੱਧ ਤੋਂ ਵੱਧ ਆਪ ਵੀ ਕਰੋ, ਅੱਗੇ ਆਪਣਾ ਮਿੱਤਰਾਂ ਦੋਸਤਾਂ ਤੋਂ ਵੀ ਕਰਾਓ। ਸੋ ਇਹ ਸਾਡੀ ਜਿਹੜੀ ਮਿਹਨਤ ਹੈ, ਜੋ ਆਪਾਂ ਗੁਰੂ ਚਰਨਾਂ ਦੀ ਸੇਵਾ 'ਚ ਲੱਗੇ ਹਾਂ, ਇਹ ਅੱਗੇ ਤੋਂ ਅੱਗੇ ਵੱਧਦੀ ਜਾਵੇ। ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾ ਮੇਰੇ ਮਨ ਭਇਆ ਨਿਧਾਨਾ। ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵਾਧੂ ਜਾਈ। ਆਪ ਆਪਣਾ ਕੰਮ ਕਰੋ, ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰੋ। ਦਾਸ ਆਪਣਾ ਕੰਮ, ਅਸੀਂ ਕਰਦੇ ਹਾਂ ਆਪਣਾ ਕੰਮ। ਇਸ ਤਰ੍ਹਾਂ ਕਰਕੇ ਸੰਸਾਰ ਦਾ ਆਪਾਂ ਰਲ ਮਿਲ ਕੇ ਭਲਾ ਕਰ ਸਕਦੇ ਹਾਂ। ਸੋ ਆਓ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।